ਮੁਕਾਬਲਾ ਪੂਰਾ ਚੋਟੀ ਦਾ ਹੋਣ ਵਾਲਾ ਹੈ। ਇੱਕ ਲੱਖ ਇਕਾਹਠ ਹਜ਼ਾਰ ਵੋਟ, ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲਾਂ ਕਿਹਾ ਕਿ ਇਕੱਲੇ ਲਿਜਾ ਚੁੱਕੇ ਨੇ।
ਇਕੱਲੇ ਲੈ ਗਏ।
ਦਬਦਬਾ ਪਟਿਆਲਾ ਸੀਟ ਤੇ ਕਾਂਗਰਸ ਦਾ ਰਿਹਾ ਆ। ਹੁਣ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਐਕਸੈਪਟ ਕੀਤਾ ਜਾਂ ਨਹੀਂ ਕੀਤਾ।
ਹੂੰ
ਐਤਕੀ ਲੜਾਈ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੀ ਆ।
ਹੂੰ
ਐਤਕੀ ਪਤਾ ਲੱਗੂਗਾ ਜ਼ੋਰ ਬਠਿੰਡੇ ਲੱਗਦਾ, ਐਤਕੀ ਪਤਾ ਲੱਗੂਗਾ ਜ਼ੋਰ ਸੰਗਰੂਰ ਲੱਗਦਾ, ਐਤਕੀ ਪਤਾ ਲੱਗੂਗਾ ਜ਼ੋਰ ਪਟਿਆਲੇ ਲੱਗਦਾ ਕਿ ਕਿੱਥੇ ਲੱਗਦਾ। ਹੁਣ ਦੇਖਣਾ ਹੋਊਗਾ ਕਿ ਤੇਰਾਂ ਜ਼ੀਰੋ ਕਿਉਂ। ਹਾਲਾਂਕਿ ਇੱਕ ਦੋ ਚਾਰ ਸਟੇਜਾਂ ਤੋਂ ਬਾਅਦ ਹੁਣ ਤੇਰਾਂ ਜ਼ੀਰੋ ਵਾਲਾ ਅਲਾਪ ਆ ਜਿਹੜਾ ਭਗਵੰਤ ਸਿੰਘ ਮਾਨ ਦਾ, ਉਹ ਵੀ ਮੱਠਾ ਪੈ ਗਿਆ। ਡਾਕਟਰ ਬਲਵੀਰ ਕਹਿੰਦੇ ਨੇ ਕਿ ਅੱਜ ਇਹ ਕਾਂਗਰਸ ਦੇ ਵਿੱਚ ਜੁਆਇਨ ਹੋਏ ਨੇ, ਪਰ ਕਿਸੇ ਵੇਲੇ ਇਹ ਕਾਂਗਰਸ ਨੂੰ ਕਰਪਟ ਆਖਦੇ ਸੀ, ਕਿਸੇ ਵੇਲੇ ਇਹ ਕਾਂਗਰਸ ਨੂੰ ਗਾਲਾਂ ਕੱਢਦੇ ਸੀ। ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਵੀ ਕਾਂਗਰਸ ਨੂੰ ਗਾਲਾਂ ਕੱਢਦੇ ਨੇ। ਤਾਂ ਜੇਕਰ ਕੱਲ ਤੁਸੀਂ ਦਿੱਲੀ ਦੇ ਵਿੱਚ ਜਾਂਦੇ ਹੋ ਤਾਂ ਦਿੱਲੀ ਦੇ ਵਿੱਚ ਉਹੀ ਜੱਫੀਆਂ ਰਾਹੁਲ ਗਾਂਧੀ ਹੋਰਾਂ ਨੂੰ ਪੈਂਦੀਆਂ ਨੇ, ਉਹੀ ਤਾਰੀਫਾਂ ਸੁਣੀਆਂ ਗਾਂਧੀ ਹੋਰਾਂ ਦੀਆਂ ਹੁੰਦੀਆਂ ਨੇ, ਤਾਂ ਫਿਰ ਇਹ ਬੋਲ ਤੁਹਾਡੇ ਉੱਥੇ ਕਿਉਂ ਨਹੀਂ?
ਹੂੰ
ਭਗਵੰਤ ਸਿੰਘ ਮਾਨ ਕਹਿੰਦੇ ਸੀ ਖੁਸ਼ਹਾਲ ਪੰਜਾਬ ਆ, ਜਿਹੜੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਆਮ ਲੋਕਾਂ ਦੀ ਪਾਰਟੀ ਆ, ਆਮ ਘਰਾਂ ਤੋਂ ਚੱਲੂਗੀ। ਹੁਣ ਪਤਾ ਲੱਗੂ ਕਿ ਆਮ ਲੋਕਾਂ ਨੇ ਕਿੰਨਾ ਕੁ ਐਕਸੈਪਟ ਕੀਤਾ ਆਮ ਆਦਮੀ ਪਾਰਟੀ ਨੂੰ। ਹੁਣ ਪਤਾ ਲੱਗੂ ਕਿ ਆਮ ਲੋਕ ਚਾਹੁੰਦੇ ਨੇ ਆਮ ਆਦਮੀ ਪਾਰਟੀ ਨੂੰ। ਹੁਣ ਪਤਾ ਲੱਗੂ ਕਿ ਆਮ ਆਦਮੀ ਪਾਰਟੀ ਸੱਥਾਂ ਤੋਂ ਚੱਲਦੀ ਆ ਜਾਂ ਕਿੱਥੋਂ ਚੱਲਦੀ ਆ। ਧਰਮਵੀਰ ਗਾਂਧੀ ਤੋਂ ਚੰਗਾ ਲੀਡਰ, ਧਰਮਵੀਰ ਗਾਂਧੀ ਤੋਂ ਚੰਗਾ ਇਨਸਾਨ, ਸਾਫ ਸੁਥਰਾ ਇਨਸਾਨ ਖਾਸ ਕਰ ਸ਼ਾਇਦ ਕਾਂਗਰਸ ਨੂੰ ਨਾ ਮਿਲ ਸਕੇ। ਤਾਂ ਜਦੋਂ ਤੱਕ ਮੇਰਾ ਖਿਆਲ ਹੈ ਕਿ ਕਾਂਗਰਸ ਪੂਰਨ ਰੂਪ ਦੇ ਵਿੱਚ ਧਰਮਵੀਰ ਗਾਂਧੀ ਨੂੰ ਜਿਹੜਾ ਹੈਗਾ ਉਹ ਉਤਾਰ ਸਕਦੀ ਹੈ। ਧਰਮਵੀਰ ਗਾਂਧੀ ਮੁਕਾਬਲੇ ਦੇ ਵਿੱਚ ਹੋਣਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ, ਤੁਹਾਡੇ ਨਾਲ ਤੁਹਾਡੇ ਲਈ। ਡਾਕਟਰ ਧਰਮਵੀਰ ਗਾਂਧੀ ਜੋ ਪਟਿਆਲੇ ਤੋਂ ਨੇ, ਸਾਬਕਾ member of parliament, Congress join ਕਰ ਗਏ ਨੇ। ਉਹਨਾਂ ਨੇ ਕਾਂਗਰਸ ਜੁਆਇਨ ਕਿਉਂ ਕਰੀ, ਕੀ ਕਾਂਗਰਸ ਟਿਕਟ ਦੇ ਸਕਦੀ ਹੈ, ਇਹ ਸਾਰੀ ਚਰਚਾ ਅਸੀਂ ਗੱਲਬਾਤ ਸਾਂਝੀ ਕਰਾਂਗੇ। jass grewal ਜੀ ਮੇਰੇ ਸਹਿਯੋਗੀ ਮੇਰੇ ਨਾਲ ਨੇ। ਕਿਵੇਂ ਦੇਖਦੇ ਹੋ ਬਾਈ ਜੇ ਗਾਂਧੀ ਸਾਹਿਬ ਜਿਹੜੇ ਹੈਗੇ ਆ ਪਟਿਆਲੇ ਤੋਂ ਸਾਬਕਾ ਮੈਂਬਰ ਆਫ ਪਾਰਲੀਮੈਂਟ ਨੇ, ਕਾਂਗਰਸ ਜੁਆਇਨ ਕਰ ਗਏ?
ਸੁਰਿੰਦਰ, ਜੇ ਆਪਾਂ ਧਰਮਵੀਰ ਗਾਂਧੀ ਹੋਰਾਂ ਦੇ ਪਿਛੋਕੜ ਤੇ ਨਿਗਾਹ ਮਾਰੀਏ ਤਾਂ ਇਸ ਚੀਜ਼ ਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਧਰਮਵੀਰ ਗਾਂਧੀ ਪਟਿਆਲੇ ਦੇ ਵਿੱਚ ਇੱਕ ਸਾਫ਼ ਸੁਥਰਾ ਜਿਹੜਾ ਉਹ ਚਿਹਰਾ ਨੇ, ਸਾਫ਼ ਸੁਥਰਾ ਚਿਹਰਾ ਨੇ, ਸਾਫ਼ ਸੁਥਰੇ ਲੀਡਰ ਨੇ, ਤੇ ਅੱਜ ਜਿਹੜੇ ਨੇ ਉਹ ਕਾਂਗਰਸ ਨੂੰ ਜਿਹੜਾ ਉਹ ਜੁਆਇਨ ਕਰਦੇ ਨੇ। ਜੇ ਧਰਮਵੀਰ ਗਾਂਧੀ ਦੇ ਪਿਛੋਕੜ ਤੇ ਨਿਗਾਹ ਮਾਰੀ, ਅੱਜ ਮੈਂ ਧਰਮਵੀਰ ਗਾਂਧੀ ਹੋਰਾਂ ਨੂੰ ਜਿਹੜਾ ਉਹ ਵੀ ਸੁਣ ਰਿਹਾ ਸੀ, ਜਿਸ ਤਰ੍ਹਾਂ ਦੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਸੀ ਕਿ ਮੈਂ ਇਦਾਂ ਦਾ ਇਨਸਾਨ ਆ ਕਿ ਜੇਕਰ ਪੰਜਾਬ ਦੇ ਵਿੱਚ ਖਾਸ ਕਰ ਮੈਂ ਜਿੱਥੇ ਰਹਿਣਾ ਉੱਥੇ ਕੁਝ ਗਲਤ ਹੋ ਰਿਹਾ ਤਾਂ ਮੈਂ ਉਹਦੇ ਖਿਲਾਫ ਖੜਨ ਦਾ ਜਿਹੜਾ ਜਜ਼ਬਾ ਰੱਖਦਾ, ਮੈਂ ਉਹਦੇ ਖਿਲਾਫ ਖੜਦਾ ਆ। ਤਾਂ ਕਹਿੰਦੇ ਉਹ ਅੰਨਾ ਹਜ਼ਾਰੇ ਅੰਦੋਲਨ ਜਿਹੜਾ ਅੰਨਾ ਅੰਦੋਲਨ ਹੋਇਆ ਸੀ ਉਹਦੇ ਤੋਂ ਪ੍ਰਭਾਵਿਤ ਹੋਏ ਸੀ, ਉਸ ਦੇ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੇ ਉਹ ਜੁਆਇਨ ਕਰਦੇ ਨੇ। ਪਹਿਲੀ ਗੱਲ ਤਾਂ ਉਹਨਾਂ ਦਾ ਕਾਂਗਰਸ ਦੇ ਵਿੱਚ ਜਾਣਾ ਵੱਡੇ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਖੜੇ ਕਰ ਗਿਆ। ਉਹ ਇਹ ਖੜੇ ਕਰ ਗਿਆ ਕਿ ਆਮ ਆਦਮੀ ਪਾਰਟੀ ਇੱਕ ਸਾਫ਼ ਛਵੀ ਛਵੀ ਵਾਲਾ, ਇੱਕ ਇੱਕ ਸਾਫ਼ ਸੁਥਰਾ ਇਨਸਾਨ, ਇੱਕ ਸਾਫ਼ ਸੁਥਰਾ ਲੀਡਰ ਜਿਹੜਾ ਉਹ ਆਪਣੇ ਆਪ ਦੇ ਵਿੱਚ ਨਹੀਂ ਰੱਖ ਪਾਈ। ਤਾਂ ਇਹ ਵੱਡੇ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਆ Dharamvir Gandhi ਹੋਰਾਂ ਨੇ ਖੜੇ ਕੀਤੇ ਨੇ। ਤਾਂ ਉਹ ਕਹਿੰਦੇ ਨੇ ਕਿ ਜਦੋਂ ਅੰਨਾ ਹਜ਼ਾਰੇ ਅੰਦੋਲਨ ਚੱਲਿਆ, ਮੈਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕੀਤੀ। ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਮੈਂਬਰ ਆਫ ਪਾਰਲੀਮੈਂਟ ਬਣਿਆ, ਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਮੈਂਬਰ ਆਫ ਪਾਰਲੀਮੈਂਟ ਤੋਂ ਸੌਰੀ ਜਿਹੜਾ ਮੈਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਦਿੱਤਾ ਸੀ, ਕਿਉਂਕਿ ਉਹ ਕਹਿੰਦੇ ਸੀ ਮੈਂ ਜੋ ਆਖ ਕੇ ਜਾਂ ਜਿਹੜੀਆਂ ਗੱਲਾਂ ਕਰਕੇ ਮੈਂ ਸ਼ਾਮਲ ਹੋਇਆ ਸੀ ਉਹ ਗੱਲਾਂ ਮੈਨੂੰ ਜਿਹੜੀਆਂ ਕਿਤੇ ਨਾ ਕਿਤੇ ਨਹੀਂ ਲੱਗੀਆਂ। ਤੇ ਉਸ ਤੋਂ ਬਾਅਦ ਜੇਕਰ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਤਜਰਬੇ ਦੀ ਗੱਲ ਕਰੀਏ, ਉਹਨਾਂ ਦੇ ਕਰੀਅਰ ਦੀ ਗੱਲ ਕਰੀਅਰ ਦੀ ਗੱਲ ਜਿਹੜੀ ਹੈਗੀ ਉਹ ਕਰੀਏ, ਤਾਂ ਕਿਉਂਕਿ ਉਹ ਮੁਫਤ ਦੇ ਵਿੱਚ ਇਲਾਜ ਵੀ ਜਿਹੜੇ ਆ ਉਹ ਕਰਦੇ ਰਹੇ ਨੇ, ਭਾਵ ਬਹੁਤ ਸਾਫ਼ ਸੁਥਰੇ ਇਨਸਾਨ, ਬਹੁਤ ਸਾਫ਼ ਸੁਥਰੀ ਛਵੀ ਦੇ ਨਾਲ ਨੇ। ਹੁਣ ਹੁਣ ਦੀ ਗੱਲ ਜੇਕਰ ਮੈਂ ਕਰਾਂ ਤਾਂ ਉਹ ਕਾਂਗਰਸ ਦੇ ਵਿੱਚ ਜੁਆਇਨ ਹੁੰਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਨਵਾਂ ਪੰਜਾਬ ਪਾਰਟੀ ਜਿਹੜੀ ਉਹ ਵੀ ਬਣਾਈ, ਉਸ ਤੇ ਉੱਪਰ ਵੀ ਜਿਹੜੇ ਹੈਗੇ ਨੇ ਉਹ ਚੋਣ ਲੜੇ ਨੇ। ਹਾਲਾਂਕਿ ਇੱਕ ਆਜ਼ਾਦ ਤੌਰ ਤੇ ਜਾਂ ਕਹਿ ਲਵਾਂ ਕਿ ਆਪਣੀ ਪਾਰਟੀ ਦੇ ਤੌਰ ਤੇ ਚੋਣ ਲੜਨੀ ਤੇ ਤਕਰੀਬਨ ਇੱਕ ਲੱਖ ਇਕਾਹਠ ਹਜ਼ਾਰ ਵੋਟ ਜਿਹੜੇ ਉਸ ਵੇਲੇ ਉਹ ਲੈ ਕੇ ਜਾਂਦੇ ਨੇ, ਇਹ ਵੀ ਬੜੀ ਵੱਡੀ ਗੱਲ ਆ। ਪਰ ਜੇ ਹੁਣ ਪਟਿਆਲੇ ਤੇ ਝਾਤ ਮਾਰਦੇ ਆ ਤਾਂ ਪਟਿਆਲਾ ਲੰਬੇ ਸਮੇਂ ਤੋਂ ਜਿਹੜਾ ਉਹ ਕਾਂਗਰਸ ਦਾ ਗੜ੍ਹ ਰਿਹਾ। ਪਟਿਆਲਾ ਦੇ ਵਿੱਚ ਦਬਦਬਾ ਜਿਹੜਾ ਉਹ ਲੰਬੇ ਸਮੇਂ ਤੋਂ ਕਾਂਗਰਸ ਦਾ ਰਿਹਾ। ਜੇਕਰ ਇਕਵੰਜਾ ਤੋਂ ਬਾਅਦ ਦੀ ਗੱਲ ਕਰੀਏ ਤਾਂ ਬਹੱਤਰ, ਤਕਰੀਬਨ ਬਹੱਤਰ ਤੱਕ ਕਾਂਗਰਸ ਰਹੀ ਆ। ਉਸ ਤੋਂ ਬਾਅਦ ਗੁਰਚਰਨ ਸਿੰਘ ਟੌਹੜਾ ਆਉਂਦੇ ਨੇ, ਉਹ ਕਾਂਗਰਸ ਦੀ ਇਸ ਪਾਰੀ ਨੂੰ ਕਿਤੇ ਨਾ ਕਿਤੇ ਤੋੜਦੇ ਨੇ। ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ। ਇਸੇ ਤਰ੍ਹਾਂ ਦੇ ਨਾਲ ਲੰਬੇ ਸਮੇਂ ਤੋਂ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਉੱਥੋਂ ਮੈਂਬਰ ਆਫ ਪਾਰਲੀਮੈਂਟ ਬਣੇ ਰਹਿੰਦੇ ਨੇ। ਤਾਂ ਇੱਕ ਆਮ ਇਨਸਾਨ ਦਾ ਆਮ ਆਦਮੀ ਪਾਰਟੀ ਦੇ ਵਿੱਚ ਆਉਣਾ, ਉਸ ਤੋਂ ਬਾਅਦ ਮਹਾਰਾਣੀ ਪਰਨੀਤ ਕੌਰ ਨੂੰ ਹਰਾਉਣਾ, ਇਹ ਬੜੀ ਵੱਡੀ ਗੱਲ ਸੀ। ਤਾਂ ਉਹਨਾਂ ਨੇ ਮਹਾਰਾਣੀ ਪਰਨੀਤ ਕੌਰ ਨੂੰ ਜਿਹੜਾ ਹੈਗਾ ਉਹ ਹਰਾਇਆ। ਉਸ ਤੋਂ ਬਾਅਦ ਹਾਲਾਂਕਿ ਆਪਣੀ ਪਾਰਟੀ ਦੇ ਵਿੱਚ ਆ ਕੇ ਵੀ ਉਹਨਾਂ ਨੇ ਦਾਅ ਖੇਡਿਆ, ਆਪਣੀ ਪਾਰਟੀ ਦੇ ਵਿੱਚ ਆ ਕੇ ਵੀ ਆ ਕੇ ਵੀ ਆਪਣੇ ਆਪ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਪਰ ਇੱਕ ਪਾਰਟੀ ਦੀ ਵੋਟ ਦਾ ਹੋਣਾ ਤੇ ਇੱਕ ਇੰਡੀਪੈਂਡੈਂਟ ਜਿਹੜਾ ਹੈਗਾ ਕੈਂਡੀਡੇਟ ਦੇ ਵਜੋਂ ਖੜਾ ਹੋਣਾ, ਉਹ ਵੋਟ ਦਾ ਹੋਣਾ, ਇਹ ਚੀਜ਼ ਸੁਰਿੰਦਰ ਇਫੈਕਟ ਬੜਾ ਕਰਦਾ, ਕਿਉਂਕਿ ਫਿਰ ਪਰ ਫਿਰ ਵੀ ਜਿਵੇਂ ਪਹਿਲਾਂ ਵੀ ਗੱਲ ਕਰੀ ਕਿ ਇੱਕ ਲੱਖ ਇਕਾਹਠ ਹਜ਼ਾਰ ਵੋਟ ਉਹਨਾਂ ਨੂੰ ਪਈ ਆ। ਤਾਂ ਉਹ ਉਸ ਤੋਂ ਬਾਅਦ ਚੱਲਦਾ ਗਿਆ। ਤਾਂ ਹੁਣ ਭਾਰਤ ਜੋੜੋ ਯਾਤਰਾ ਜੋ ਤੋਂ ਸ਼ੁਰੂ ਹੁੰਦੀ ਆ, ਤਾਂ ਭਾਰਤ ਜੋੜੋ ਯਾਤਰਾ ਦੇ ਵਿੱਚ ਧਰਮਵੀਰ ਗਾਂਧੀ ਜਿਹੜੇ ਆ ਉਹ ਜਾਂਦੇ ਨੇ। ਤਾਂ ਉਹ ਕਹਿੰਦੇ ਨੇ ਕਿ ਮਤਲਬ ਇੱਕ ਪਾਸੇ ਡਿਕਟੇਟਰਸ਼ਿਪ ਚੱਲ ਰਹੀ ਆ, ਉਹ ਕਹਿੰਦੇ ਨੇ ਕਿ ਹੁਣ ਲੋਕ ਇਹ ਦੇਖ ਰਹੇ ਨੇ ਕਿ ਜੇਕਰ ਇਹ ਵੀਹ ਸੌ ਚੌਵੀ ਦੀਆਂ ਚੋਣਾਂ ਜਿਹੜੀਆਂ ਇਹਨਾਂ ਦੇ ਵਿੱਚ ਬੀਜੇਪੀ ਜਿੱਤਦੀ ਆ, ਇਹ ਉਹਨਾਂ ਦੇ ਬੋਲ ਨੇ, ਇਹ ਬੀਜੇਪੀ ਜਿੱਤਦੀ ਆ ਤਾਂ ਇਸ ਤੋਂ ਅੱਗੇ ਜਿਵੇਂ ਕਿ ਲੋਕ ਕਹਿੰਦੇ ਨੇ ਕਿ ਇਸ ਤੋਂ ਅੱਗੇ ਇਹ ਹੋ ਸਕਦਾ ਕਿ ਚੋਣਾਂ ਹੀ ਨਾ ਹੋਣ, ਡਿਕਟੇਟਰਸ਼ਿਪ ਹੋ ਜਾਵੇ, ਉਹਨਾਂ ਦੇ ਬੋਲ ਸੀ। ਤਾਂ ਉਹ ਕਹਿੰਦੇ ਕਿ ਜ਼ਰੂਰਤ ਸੀ ਹੁਣ ਦੇ ਸਮੇਂ। ਉਹ ਇੱਕ ਗੱਲ ਹੋਰ ਵੀ ਵੱਡੀ ਕਹਿੰਦੇ ਨੇ ਕਿ ਹੁਣ ਦੇ ਸਮੇਂ ਦੇ ਵਿੱਚ ਜ਼ਰੂਰਤ ਮੈਨੂੰ ਕਾਂਗਰਸ ਦੀ ਜਿਹੜੀ ਹੈਗੀ ਉਹ ਮੈਨੂੰ ਸੀ, ਮੇਰੀ ਕਾਂਗਰਸ ਨੂੰ ਜ਼ਰੂਰਤ ਨਹੀਂ ਸੀ, ਜਿਸ ਦੇ ਕਰਕੇ ਮੈਂ ਜਿਹੜੀ ਆ ਅੱਜ ਉਹ ਕਾਂਗਰਸ ਨੂੰ।
ਇਹ ਕਾਂਗਰਸ ਵੱਲ ਕਿਉਂ ਗਏ, ਤੁਹਾਨੂੰ ਕੀ ਲੱਗਦਾ?
ਹਾਂ ਜੀ,
ਕਿਉਂਕਿ ਕਾਂਗਰਸ ਪਾਰਟੀ ਦੇ ਵੀ ਹੁਣ ਤੱਕ ਕਿੰਨਾ ਸਮਾਂ ਰਾਜ ਕੀਤਾ, ਬਹੁਤ ਵੱਡੇ ਕਰਪਸ਼ਨ ਦੇ ਦੋਸ਼ ਆ, ਹੋਰ ਸਰਕਾਰਾਂ ਤੋੜਨ ਦੇ ਵੀ ਦੋਸ਼ ਹੈਗੇ ਆ। ਤੁਹਾਨੂੰ ਕੀ ਲੱਗਦਾ ਹੋਰ ਪਾਰਟੀਆਂ ਹੋਈ ਆ, ਭਾਜਪਾ ਹੈਗੀ ਆ, ਤਾਂ ਉਹ ਕਾਂਗਰਸ ਵੱਲ ਕਿਉਂ ਗਏ?
ਇੱਕ ਚੀਜ਼ ਹੋਰ ਆ, ਭਾਜਪਾ ਨੂੰ ਤਾਂ ਸਿਰੇ ਤੋਂ ਨਕਾਰਦੇ ਜਿਹੜੇ ਉਹ ਨਜ਼ਰ ਆਏ ਨੇ, ਹਨਾ। ਵੱਡੀ ਗੱਲ ਇਹ ਹੁੰਦੀ ਆ ਕਿ ਜਦੋਂ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਇਨਸਾਨ ਜਾਂਦਾ, ਸੁਭਾਵਿਕ ਤੌਰ ਤੇ ਉਹਦੀਆਂ ਜਿਹੜੀਆਂ ਨੇ ਤਾਰੀਫਾਂ ਬੜੀਆਂ ਕਰਦੇ ਨੇ। ਹਾਲਾਂਕਿ ਅੱਜ ਜਿੰਨੀਆਂ ਤਾਰੀਫਾਂ ਧਰਮਵੀਰ ਗਾਂਧੀ ਹੋਰਾਂ ਦੇ ਵੱਲੋਂ ਕਾਂਗਰਸ ਦੀਆਂ ਕੀਤੀਆਂ ਗਈਆਂ, ਮੈਨੂੰ ਸ਼ਾਇਦ ਨਹੀਂ ਲੱਗਦਾ ਕਿ ਇੰਨੀਆਂ ਤਾਰੀਫਾਂ ਨਹੀਂ ਕਰਨੀਆਂ ਚਾਹੀਦੀਆਂ ਸੀ ਜਾਂ ਬਹੁਤ ਜ਼ਿਆਦਾ ਤਾਰੀਫਾਂ ਨੇ, ਕਿਉਂਕਿ ਜੇਕਰ ਪੰਜਾਬ ਦੀ ਸਿੱਖ ਵੋਟ ਦੀ ਗੱਲ ਕਰੀਏ ਤਾਂ ਸਿੱਖ ਵੋਟ ਕਾਂਗਰਸ ਨੂੰ ਉਸ ਇੱਕ ਨਜ਼ਰੀਏ ਦੇ ਨਾਲ ਦੇਖਦੀ ਹੈ ਕਿ ਇਹਨਾਂ ਨੇ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਜਿਹੜਾ ਇਹਨਾਂ ਨੇ ਕਰਵਾਇਆ, ਤਾਂ ਹੋਰ ਨਜ਼ਰੀਏ ਦੇ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ। ਚੰਦ ਕੁ ਲੀਡਰ ਨੇ ਜਿਹੜੇ ਜਿਨ੍ਹਾਂ ਨੂੰ ਜਿਹੜੀ ਜਿਹੜੇ ਤੁਹਾਨੂੰ ਸਿੱਖ ਜਿਹੜੇ ਮਸਲੇ ਹੁੰਦੇ ਨੇ ਉਹਨਾਂ ਦੇ ਉੱਪਰ ਬੋਲਦੇ ਨਜ਼ਰ ਆਉਂਦੇ ਨੇ, ਜਾਂ ਜਿਹੜੇ ਸਿੱਖ ਪੰਥਕ ਇਕੱਠ ਹੁੰਦੇ ਨੇ ਉਹਨਾਂ ਦੇ ਉੱਪਰ ਉਹਨਾਂ ਦੇ ਵਿੱਚ ਜਾਂਦੇ ਨਜ਼ਰ ਆਉਂਦੇ ਨੇ, ਜਿਹੜੇ ਜਿਸ ਤਰ੍ਹਾਂ ਦੇ ਨਾਲ ਸੁਖਪਾਲ ਸਿੰਘ ਖਹਿਰਾ ਨੇ। ਦੂਸਰੀ ਗੱਲ ਹੁਣ ਜਿਸ ਤਰ੍ਹਾਂ ਦੇ ਨਾਲ ਆ ਕਿ ਜੁਆਇਨ ਕਰਨ ਦੀ ਗੱਲ ਆ, ਤਾਂ ਉਹਨਾਂ ਨੇ ਇਸ ਦੇ ਵਿੱਚ ਇੱਕ ਗੱਲ ਨਿਮੇੜ ਦਿੱਤੀ। ਉਹ ਕਹਿੰਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਕਾਂਗਰਸ ਦੀ ਜ਼ਰੂਰਤ ਸੀ। ਜਦੋਂ ਸਵਾਲ ਹੀ ਪੁੱਛਿਆ ਗਿਆ ਤਾਂ ਕਹਿੰਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਕਾਂਗਰਸ ਦੀ ਜ਼ਰੂਰਤ ਸੀ, ਮੈਂ ਇਸ ਦੇ ਲਈ ਜਿਹੜਾ ਹੈਗਾ ਆ ਉਹ ਜੁਆਇਨ ਕੀਤੀ ਹੈ। ਪਰ ਜੇ ਗੱਲ ਕਰੀਏ ਤਾਂ ਕਹਿੰਦੇ ਨੇ ਕਿ ਪਿਛਲੇ ਲੰਬੇ ਸਮੇਂ ਤੋਂ, ਸੂਤਰਾਂ ਦੇ ਹਵਾਲੇ ਤੋਂ ਵੀ ਖਬਰਾਂ ਪਿਛਲੇ ਦਿਨਾਂ ਤੋਂ ਆ ਰਹੀਆਂ ਸੀ, ਕਹਿੰਦੇ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਜਿਹੜੀ ਆ ਕਾਂਗਰਸ ਲਗਾਤਾਰ ਟੱਚ ਦੇ ਵਿੱਚ ਸੀ। ਹਾਲਾਂਕਿ ਟੱਚ ਦੇ ਵਿੱਚ ਤਾਂ ਪਹਿਲਾਂ ਤੋਂ ਜਦੋਂ ਭਾਰਤ ਜੋੜੋ ਯਾਤਰਾ ਜਿਹੜੀ ਚੱਲਦੀ, ਪਰ ਕਹਿੰਦੇ ਕਿ ਕਾਂਗਰਸ ਟੱਚ ਦੇ ਵਿੱਚ ਸੀਗੀ ਕਿ ਭਾਈ ਪਟਿਆਲੇ ਦੇ ਪਟਿਆਲੇ ਤੋਂ ਟਿਕਟ ਜਿਹੜੀ ਆ ਉਹ ਧਰਮਵੀਰ ਗਾਂਧੀ ਹੋਰਾਂ ਨੂੰ ਮਿਲਣੀ ਚਾਹੀਦੀ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਵਿੱਚ ਜਾਂਦੇ ਨੇ ਤਾਂ ਇਹ ਗੱਲ ਤੈਅ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਅੱਜ ਨਹੀਂ ਤਾਂ ਕੱਲ ਬੀਜੇਪੀ ਜੁਆਇਨ ਕਰਨਗੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੁਆਇਨ ਕਰ ਚੁੱਕੇ ਨੇ ਤਾਂ ਕਿ ਮਹਾਰਾਣੀ ਪ੍ਰਨੀਤ ਕੌਰ ਜੁਆਇਨ ਕਰਨਗੇ। ਮਹਾਰਾਣੀ ਪ੍ਰਨੀਤ ਕੌਰ ਜੁਆਇਨ ਕਰ ਲੈਂਦੇ ਨੇ, ਇਹ ਵੀ ਚੀਜ਼ ਸਪਸ਼ਟ ਸੀ, ਤੈਅ ਸੀ ਕਿ ਪਟਿਆਲਾ ਤੋਂ ਟਿਕਟ ਜਿਹੜੀ ਹੈਗੀ ਆ ਉਹ ਮਹਾਰਾਣੀ ਪ੍ਰਨੀਤ ਕੌਰ ਨੂੰ ਹੀ ਮਿਲੇਗੀ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ ਮਿਲਦੀ ਹੈ। ਇੱਕ ਵੱਡੀ ਗੱਲ ਧਰਮਵੀਰ ਗਾਂਧੀ ਹੋਰ ਕਹਿੰਦੇ ਨੇ, ਉਹ ਇਹ ਕਹਿੰਦੇ ਨੇ ਕਿ ਮੈਂ ਇਸ ਕਰਕੇ ਨਹੀਂ ਲੜ ਰਿਹਾ ਕਿ ਮੇਰੇ ਅੱਗੇ ਮਹਾਰਾਣੀ ਪ੍ਰਨੀਤ ਕੌਰ, ਉਹ ਕਹਿੰਦੇ ਕਿ ਮੈਂ ਇਸ ਕਰਕੇ ਲੜ ਰਿਹਾ ਕਿ ਮੈਂ ਬੀਜੇਪੀ ਦੇ ਨਾਲ ਜੰਗ ਲੜਨੀ ਆ। ਇਹ ਗੱਲ ਵੱਡੀ ਕਹਿੰਦੇ ਨੇ ਕਿ ਇਹ ਜੰਗ ਆ, ਕਹਿੰਦੇ ਨੇ ਅਸੀਂ ਲੜਨੀ ਹੀ ਲਾਜ਼ਮੀ ਆ। ਦੂਜੀ ਗੱਲ, ਸਵਾਲ ਇੱਕ ਇਹ ਵੀ ਹੁੰਦਾ, ਜਿਵੇਂ ਤੁਸੀਂ ਵੀ ਸਵਾਲ ਕੀਤਾ ਹੈ ਕਿ ਕਾਂਗਰਸ ਹੀ ਕਿਉਂ ਜਾਂ ਇਸ ਇਹਨਾਂ ਵੇਲਿਆਂ ਦੇ ਵਿੱਚ ਕਿਉਂ, ਇਹ ਵੀ ਸਵਾਲ ਕੀਤਾ। ਉਹ ਕਹਿੰਦੇ ਕਿ ਐਮਪੀਸ਼ਿਪ ਹੋਵੇ, ਟਿਕਟ ਦੀ ਵੰਡ ਹੋਵੇ, ਮੈਂ ਨਾ ਤਾਂ ਕਾਂਗਰਸ ਨੂੰ ਕਿਹਾ ਨਾ ਕਹਾਂ, ਮੈਂ ਐਮਪੀਸ਼ਿਪ ਲੜਨੀ ਵੀ ਨਹੀਂ ਆ ਤੇ ਮੈਂ ਟਿਕਟ ਲੈਣ ਦਾ ਚਾਹਵਾਨ ਵੀ ਨਹੀਂ ਆ, ਪਰ ਉਹ ਕਹਿੰਦੇ ਨੇ ਕਿ ਜੇਕਰ ਕਾਂਗਰਸ ਮੈਨੂੰ ਲੜਾਊਗੀ ਤਾਂ ਮੈਂ ਲੜੂੰਗਾ ਜ਼ਰੂਰ। ਹੁਣ ਇੱਥੇ ਇੱਕ ਗੱਲ ਹੋਰ ਆ, ਇੱਥੇ ਆਮ ਆਦਮੀ ਪਾਰਟੀ ਦੇ ਲਈ ਕਿਤੇ ਨਾ ਕਿਤੇ ਵੱਡੀ ਚੁਣੌਤੀ ਧਰਮਵੀਰ ਗਾਂਧੀ ਬਣ ਸਕਦੇ ਨੇ, ਕਿਉਂਕਿ ਜੀ ਕਿਉਂਕਿ ਇੱਕ ਲੱਖ ਇਕਾਹਠ ਹਜ਼ਾਰ ਵੋਟ ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲਾਂ ਕਿਹਾ ਕਿ ਇਕੱਲੇ ਲਿਜਾ ਚੁੱਕੇ ਨੇ।
ਇਕੱਲੇ ਲੈ ਗਏ।
ਜੇਕਰ ਕਾਂਗਰਸ ਦੀ ਗੱਲ ਕਰਾਂ ਤਾਂ ਪਿਛਲੇ ਲੰਬੇ ਸਮੇਂ ਤੋਂ ਦਬਦਾ ਪਟਿਆਲਾ ਦਬਦਬਾ ਪਟਿਆਲਾ ਸੀਟ ਤੇ ਕਾਂਗਰਸ ਦਾ ਰਿਹਾ ਆ। ਹਾਲਾਂਕਿ ਦਬਦਬਾ ਜਿਹੜਾ ਹੈਗਾ ਉਹ ਕੈਪਟਨ ਪਰਿਵਾਰ ਦਾ ਵੀ ਆ, ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਤਾਂ ਹੀ ਭਾਜਪਾ ਨੇ ਵੱਡੀ ਗੇਮ ਜਿਹੜੀ ਆ ਉਹ ਖੇਡੀ ਆ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਉਤਾਰਿਆ। ਪਰ ਜੇਕਰ ਕਾਂਗਰਸ ਦੇ ਦਬਦਬੇ ਦੀ ਗੱਲ ਕਰੀਏ, ਇੱਕ ਪਾਸੇ ਕਾਂਗਰਸ ਦਾ ਦਬਦਬਾ, ਦੂਸਰੇ ਪਾਸੇ ਇੱਕ ਸਾਫ਼ ਸੁਥਰਾ ਲੀਡਰ, ਇੱਕ ਜਿਹੜੇ ਹੈਗੇ ਨੇ ਸਮਾਜ ਸੇਵੀ ਡਾਕਟਰ ਧਰਮਵੀਰ ਗਾਂਧੀ, ਤਾਂ ਇਹ ਲੱਗਦਾ ਕਿ ਕਿਤੇ ਨਾ ਕਿਤੇ ਇਫੈਕਟ ਜਿਹੜਾ ਉਹ ਜ਼ਰੂਰ ਕਰੂਗੀ। ਮਤਲਬ ਜਿੰਨੀ ਆਸਾਨ, ਜਿਸ ਤਰ੍ਹਾਂ ਦੇ ਨਾਲ ਕਿਹਾ ਜਾਂਦਾ ਸੀ ਕਿ ਬਹੁਤ ਹੀ ਆਸਾਨ ਚੋਣ, ਪਰ ਉਨੀ ਆਸਾਨ ਪਟਿਆਲੇ ਦੀ ਚੋਣ, ਪਟਿਆਲੇ ਦੀ ਸੀਟ ਨਹੀਂ ਰਹਿਣ ਵਾਲੀ। ਹਾਲਾਂਕਿ ਡਾਕਟਰ ਬਲਵੀਰ ਸਿੰਘ ਨੂੰ ਉਤਾਰ ਦਿੱਤਾ ਗਿਆ, ਧਰਮਵੀਰ ਗਾਂਧੀ ਦੇ ਪਾਰਟੀ ਜੁਆਇਨ ਕਰਦਿਆਂ ਡਾਕਟਰ ਡਾਕਟਰ ਬਲਵੀਰ ਸਿੰਘ ਦਾ ਵੱਡਾ ਬਿਆਨ ਵੱਡਾ ਬਿਆਨ ਜਿਹੜਾ ਉਹ ਸਾਹਮਣੇ ਆਉਂਦਾ। ਡਾਕਟਰ ਬਲਵੀਰ ਕਹਿੰਦੇ ਨੇ ਕਿ ਅੱਜ ਇਹ ਕਾਂਗਰਸ ਦੇ ਵਿੱਚ ਜੁਆਇਨ ਹੋਏ ਨੇ, ਦਿੱਲੀ ਦੇ ਵਿੱਚ ਧਰਮਵੀਰ ਗਾਂਧੀ ਜੁਆਇਨ, ਪਰ ਕਿਸੇ ਵੇਲੇ ਇਹ ਕਾਂਗਰਸ ਨੂੰ ਕਰਪਟ ਆਖਦੇ ਸੀ, ਕਿਸੇ ਵੇਲੇ ਇਹ ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਤਾਂ ਅੱਜ ਇਹ ਜਿਹੜੇ ਹੈਗੇ ਨੇ ਕਾਂਗਰਸ ਜੁਆਇਨ ਕਰਦੇ ਨੇ ਤਾਂ ਅੱਜ ਕਾਂਗਰਸ ਨੂੰ ਚੰਗਾ ਆਖਣ ਲੱਗ ਪਏ, ਕਾਂਗਰਸ ਨੂੰ ਬਹੁਤ ਵਧੀਆ ਆਖਦੇ ਨੇ। ਤਾਂ ਮੈਂ ਡਾਕਟਰ ਬਲਵੀਰ ਸਿੰਘ ਨੂੰ ਇੱਕ ਗੱਲ ਜ਼ਰੂਰ ਯਾਦ ਕਰਵਾ ਦੇਵਾਂ ਕਿ ਜੇਕਰ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਵੀ ਕਾਂਗਰਸ ਨੂੰ ਗਾਲਾਂ ਕੱਢਦੇ ਨੇ, ਤਾਂ ਜੇਕਰ ਕੱਲ ਤੁਸੀਂ ਦਿੱਲੀ ਦੇ ਵਿੱਚ ਜਾਂਦੇ ਹੋ ਤਾਂ ਦਿੱਲੀ ਦੇ ਵਿੱਚ ਉਹੀ ਜੱਫੀਆਂ ਰਾਹੁਲ ਗਾਂਧੀ ਹੋਰਾਂ ਨੂੰ ਪੈਂਦੀਆਂ ਨੇ, ਉਹੀ ਤਾਰੀਫਾਂ ਸੁਣੀਆਂ ਗਾਂਧੀ ਹੋਰਾਂ ਦੀਆਂ ਹੁੰਦੀਆਂ ਨੇ, ਤਾਂ ਫਿਰ ਇਹ ਬੋਲ ਤੁਹਾਡੇ ਉੱਥੇ ਕਿਉਂ ਨਹੀਂ?
ਹੂੰ
ਤੇ ਉਹੀ ਹੱਥ ਫੜ ਕੇ ਭਗਵੰਤ ਸਿੰਘ ਮਾਨ ਦੀਆਂ ਤਸਵੀਰਾਂ ਜਿਹੜੀਆਂ ਨੇ, ਵੀਡੀਓ ਜਿਹੜੀਆਂ ਨੇ, ਉਹ ਵੀ ਵਾਇਰਲ ਹੁੰਦੀਆਂ ਨੇ।
ਹੂੰ
ਤਾਂ ਮਤਲਬ ਕਿਤੇ ਨਾ ਕਿਤੇ ਹੋਰ ਕਿਉਂਕਿ ਸਿਆਸਤ ਦੇ ਜੀ
ਸਿਆਸਤ ਵਿੱਚ ਸਭ ਕੁਝ ਚੱਲਦਾ। ਤੇ ਅੱਛਾ ਬਾਈ, ਤੁਸੀਂ ਪ੍ਰੈਸ ਕਾਨਫਰੰਸ ਵੀ ਸੁਣੀ ਜਾਂ ਉੱਥੋਂ ਦਾ ਸਿਆਸੀ ਮਾਹੌਲ ਹੈਗਾ, ਫਿਰ ਤਾਂ ਲਗਭਗ ਤੈਅ ਜੀ ਹੈਗਾ ਵੀ ਡਾਕਟਰ ਗਾਂਧੀ ਨੂੰ ਕਾਂਗਰਸ ਵੱਲੋਂ ਨਵਾਜਿਆ ਜਾਊ, ਟਿਕਟ ਦਿੱਤੀ ਜਾਊਗੀ।
ਜੀ ਕਿਉਂਕਿ ਪਿਛਲੇ ਸਮੇਂ ਤੋਂ ਨਾ ਜਿਸ ਤਰ੍ਹਾਂ ਦੇ ਨਾਲ ਚਰਚਾਵਾਂ ਸੀ ਜਾਂ ਗੱਲਬਾਤ ਜਿਹੜੀ ਆ ਸਾਹਮਣੇ ਆ ਰਹੀ ਸੀ ਕਿ ਡਾਕਟਰ ਗਾਂਧੀ ਦੇ ਕੋਲ ਕਾਂਗਰਸ ਲਗਾਤਾਰ ਇਹ ਜਿਹੜੀ ਹੈਗੀ ਹੈਗੀ ਬੇਨਤੀਆਂ ਜਿਹੜੀਆਂ ਕਾਂਗਰਸ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ, ਕਾਂਗਰਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਟਿਕਟ ਭਾਈ ਅਸੀਂ ਤੁਹਾਨੂੰ ਪਟਿਆਲਾ ਦੀ ਸੀਟ ਤੋਂ ਲੜਾਉਣਾ ਚਾਹੁੰਦੇ ਹਾਂ। ਸੁਰਿੰਦਰ, ਜੇ ਇੱਕ ਹੋਰ ਵੀ ਆ ਕਾਂਗਰਸ ਤੇ ਜੇਕਰ ਤੁਸੀਂ ਝਾਤ ਵੀ ਮਾਰੋਗੇ, ਕਾਂਗਰਸ ਦੇ ਪਿਛਲੇ ਉਮੀਦਵਾਰਾਂ ਤੇ ਝਾਤ ਮਾਰੋਗੇ, ਤਾਂ ਰਾਣੀ ਮਹਾਰਾਣੀ ਪ੍ਰਨੀਤ ਕੌਰ ਤੇ ਲੰਬੇ ਸਮੇਂ ਤੋਂ ਦਾ ਕਾਂਗਰਸ ਜਿਹੜੀ ਹੈਗੀ ਆ ਉਹ ਖੇਡਦੀ ਏ, ਚਾਹੇ ਉਹ ਜਿੱਤਦੇ ਨੇ ਚਾਹੇ ਉਹ ਹਾਰਦੇ ਨੇ। ਹੁਣ ਦੀ ਗੱਲ ਕਰਾਂ ਤਾਂ ਇਹ ਸਪਸ਼ਟ ਤੌਰ ਤੇ ਕਹਿਣਾ, ਇਹਦੇ ਵਿੱਚ ਕੋਈ ਦੋ ਦੋ ਰਾਏ ਨਹੀਂ ਹੈ ਕਿ ਹੁਣ ਹੁਣ ਦੇ ਵਿੱਚ ਸ਼ਾਇਦ ਧਰਮਵੀਰ ਗਾਂਧੀ ਤੋਂ ਚੰਗਾ ਲੀਡਰ, ਧਰਮਵੀਰ ਗਾਂਧੀ ਤੋਂ ਚੰਗਾ ਇਨਸਾਨ, ਸਾਫ਼ ਸੁਥਰਾ ਇਨਸਾਨ ਖਾਸ ਕਰ ਸ਼ਾਇਦ ਕਾਂਗਰਸ ਨੂੰ ਨਾ ਮਿਲ ਸਕੇ। ਤਾਂ ਜਦੋਂ ਤੱਕ ਮੇਰਾ ਖਿਆਲ ਹੈ ਕਿ ਕਾਂਗਰਸ ਪੂਰਨ ਰੂਪ ਦੇ ਵਿੱਚ ਧਰਮਵੀਰ ਗਾਂਧੀ ਨੂੰ ਜਿਹੜਾ ਹੈਗਾ ਉਹ ਉਤਾਰ ਸਕਦੀ ਹੈ। ਧਰਮਵੀਰ ਗਾਂਧੀ ਮੁਕਾਬਲੇ ਦੇ ਵਿੱਚ ਹੋਣਗੇ। ਧਰਮਵੀਰ ਗਾਂਧੀ ਦੇ ਜਿਹੜਾ ਹੈਗਾ ਕਾਂਗਰਸ ਦੇ ਵਿੱਚ ਜਾਣ ਦੇ ਨਾਲ, ਹਾਲਾਂਕਿ ਪਹਿਲਾਂ ਵੀ ਇਹ ਚੀਜ਼ਾਂ ਆਮ ਆਦਮੀ, ਕਿਉਂਕਿ ਲੀਡਰਾਂ ਨੂੰ ਤਾਂ ਅੰਦਰ ਖਾਤੇ ਸਭ ਕੁਝ ਕਲੀਅਰ ਹੁੰਦਾ, ਆਮ ਆਦਮੀ ਪਾਰਟੀ ਨੂੰ ਚੀਜ਼ਾਂ ਕਲੀਅਰ ਹੋਣਗੀਆਂ ਕਿ ਧਰਮਵੀਰ ਗਾਂਧੀ ਜਿਹੜੇ ਹੈਗੇ ਆ ਉਹ ਕਾਂਗਰਸ ਦੇ ਵਿੱਚ ਜਾ ਸਕਦੇ ਨੇ। ਪਰ ਅੱਜ ਵੱਡੀ ਚਿੰਤਾ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਨੂੰ ਬਣੀ ਹੋਣੀ ਆ, ਕਿ ਜਿਸ ਤਰ੍ਹਾਂ ਦੇ ਨਾਲ ਦੋਨੋਂ ਕੈਂਡੀਡੇਟ ਜਿਹੜੇ ਨੇ ਉਹ ਸਟਰੋਂਗ ਨੇ। ਜੇ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕਰੀਏ, ਦੂਸਰੇ ਪਾਸੇ ਜਿਹੜਾ ਹੈਗਾ ਜੇ ਆਪਾਂ ਧਰਮਵੀਰ ਗਾਂਧੀ ਹੋਰਾਂ ਦੀ ਗੱਲ ਕਰੀਏ, ਤਾਂ ਅਗਲੇ ਬੰਨੇ ਜਿਹੜੇ ਹੈਗੇ ਨੇ ਡਾਕਟਰ ਡਾਕਟਰ ਬਲਵੀਰ ਸਿੰਘ ਨੇ। ਡਾਕਟਰ ਬਲ
ਕਿਸ ਤਰ੍ਹਾਂ ਦੇ ਪ੍ਰਭਾਵ ਤੁਹਾਨੂੰ ਲੱਗਦੇ ਆ, ਟਿਕਟ ਦਿੱਤੀ ਜਾਂਦੀ ਹੈ ਗਾਂਧੀ ਨੂੰ ਕਾਂਗਰਸ ਵੱਲੋਂ ਤਾਂ ਕੀ ਲੱਗਦਾ ਕਿਸ ਤਰ੍ਹਾਂ ਦਾ ਮੁਕਾਬਲਾ ਰਹੂਗਾ?
ਦੇਖੋ, ਜੇ ਮੁਕਾਬਲੇ ਦੀ ਗੱਲ ਆਪਾਂ ਕਰੀਏ ਤਾਂ ਮੁਕਾਬਲੇ ਦੀ ਗੱਲ ਉਸੇ ਉਹ ਉਸ ਤੋਂ ਬਾਅਦ ਹੀ ਹੋ ਸਕਦੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਆਪਦਾ ਉਮੀਦਵਾਰ ਜਿਹੜਾ ਐਲਾਨਿਆ ਜਾਣਾ ਹੈ। ਪਰ ਜੇਕਰ ਸਾਫ਼ ਸੁਥਰੀ ਛਵੀ ਵਾਲੇ ਇਨਸਾਨ ਦੀ ਗੱਲ ਕਰੀਏ, ਹਨਾ, ਬੇਦਾਗ ਚਿਹਰੇ ਦੀ ਗੱਲ ਕਰੀਏ, ਤਾਂ ਬੇਦਾਗ ਚਿਹਰੇ ਦੇ ਵਿੱਚ ਜਿਹੜੇ ਧਰਮਵੀਰ ਗਾਂਧੀ ਸਪਸ਼ਟ ਤੌਰ ਤੇ ਆਉਂਦੇ ਨੇ। ਮੈਂ ਨਹੀਂ ਕਹਿੰਦਾ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਉੱਪਰ ਬੜੇ ਦਾਗ ਲੱਗਦੇ ਨੇ, ਮੈਂ ਨਹੀਂ ਕਹਿੰਦਾ ਕਿ ਮਹਾਰਾਣੀ ਪ੍ਰਨੀਤ ਕੌਰ ਬੜੇ ਉੱਥੋਂ ਕਰਪਸ਼ਨ ਕਰਦੇ ਰਹੇ ਨੇ, ਬੜਾ ਭ੍ਰਿਸ਼ਟਾਚਾਰ ਕਰਦੇ ਨੇ ਆ, ਕਿਉਂਕਿ ਅੱਜ ਮੇਨ ਵਿਚਾਰ ਤਕਰਾਰ ਜਿਹੜੀ ਆਪਾਂ ਕਰ ਰਹੇ ਹਾਂ ਉਹ ਧਰਮਵੀਰ ਗਾਂਧੀ ਹੋਰਾਂ ਤੇ ਕਰ ਰਹੇ ਹਾਂ। ਤਾਂ ਮੈਂ ਗੱਲ ਕਰ ਰਿਹਾ ਕਿ ਇੱਕ ਸਾਫ਼ ਜਾਂ ਮੈਂ ਬੇਦਾਗ ਚਿਹਰੇ ਦੀ ਗੱਲ ਕਰਾਂ ਤਾਂ ਇੱਕ ਬੇਦਾਗ ਚਿਹਰਾ ਜਿਹੜਾ ਉਹ ਧਰਮਵੀਰ ਗਾਂਧੀ ਨੇ। ਭਾਵ ਕਿਸ ਤਰ੍ਹਾਂ ਦੀ ਟੱਕਰ ਹੋਣ ਵਾਲੀ ਆ, ਹਾਲਾਂਕਿ ਇਹ ਆਉਣ ਵਾਲਾ ਸਮਾਂ ਦੱਸੂਗਾ ਕਿਸ ਤਰ੍ਹਾਂ ਦੀ ਟੱਕਰ ਹੋਣ ਵਾਲੀ। ਜਦੋਂ ਸ਼੍ਰੋਮਣੀ ਅਕਾਲੀ ਦਲ ਆਪਣਾ ਉਮੀਦਵਾਰ ਉਤਾਰੂਗੀ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਪਤਾ ਲੱਗੂਗਾ। ਪਰ ਇੱਕ ਗੱਲ ਮੈਂ ਇੱਥੇ ਸਪਸ਼ਟ ਤੇ ਸਪਸ਼ਟ ਆਖ ਦੇਵਾਂ ਕਿ ਟੱਕਰ ਮਾੜੀ ਨਹੀਂ ਹੋਣ ਵਾਲੀ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਕਿ ਸੁਖਾਲੇ ਤਰੀਕੇ ਦੇ ਨਾਲ ਮਹਾਰਾਣੀ ਪ੍ਰਨੀਤ ਕੌਰ ਜਿੱਤ ਜਾਣਗੇ, ਅਸੀਂ ਇਹ ਨਹੀਂ ਕਹਿ ਸਕਦੇ ਕਿ ਸੁਖਾਲੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਜਾਊਗੀ।
ਹੂੰ ਮੰਨ ਲਓ ਬਠਿੰਡਾ ਤੇ ਸੰਗਰੂਰ ਤੋਂ ਬਾਅਦ ਜਿਹੜੀ ਪਟਿਆਲਾ ਤੀਜੀ ਹੌਟ ਸੀਟ ਹੋ ਸਕਦੀ ਹੈ।
ਬਿਲਕੁਲ ਪਟਿਆਲਾ ਹੌਟ ਸੀਟ ਹੋ ਸਕਦੀ ਹੈ। ਤੇ ਇੱਕ ਹੋਰ ਗੱਲ ਆ, ਪਟਿਆਲਾ ਇਸ ਤੋਂ ਪਹਿਲਾਂ ਵੀ ਹੌਟ ਸੀਟ ਰਹੀ ਆ, ਕਿਉਂਕਿ ਹਾਲਾਂਕਿ ਚਲੋ ਉਹ ਵੀ ਗੱਲਾਂ ਚੱਲੀਆਂ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਲੰਬੀ ਤੋਂ ਆ ਕੇ ਵੀ ਲੜਦੇ ਰਹੇ ਨੇ ਕਿ ਭਾਈ ਇਹ ਕੈਪਟਨ ਤੇ ਬਾਦਲਾਂ ਦੀ ਸਾਂਢ-ਗਾਂਢ ਆਪਸ ਦੇ ਵਿੱਚ ਮਿਲ ਕੇ ਲੜਦੇ ਰਹੇ ਨੇ। ਪਟਿਆਲਾ ਸੀਟ ਕਾਂਗਰਸ ਨੂੰ ਛੱਡ ਦਿੱਤੀ ਜਾਂਦੀ ਸੀ, ਬਠਿੰਡਾ ਸੀਟ ਜਿਹੜੀ ਆ ਉਹ ਬਾਦਲ ਪਰਿਵਾਰ ਨੂੰ ਛੱਡ ਛੱਡ ਦਿੱਤੀ ਜਾਂਦੀ ਸੀ। ਹਾਲਾਂਕਿ ਪਿਛਲੇ ਸਮੇਂ ਦੀ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਇਹ ਵੀ ਗੱਲਾਂ ਹੁੰਦੀਆਂ ਰਹੀਆਂ ਨੇ, ਪਰ ਹਾਂ ਹੁਣ ਦੋ ਰਾਏ ਨਹੀਂ ਆ ਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਮੁਕਾਬਲਾ ਪੂਰਾ ਚੋਟੀ ਦਾ ਹੋਣ ਵਾਲਾ ਹੈ, ਕਿਉਂਕਿ ਦੂਸਰੇ ਪਾਸੇ ਜੇ ਮੈਂ ਇਹ ਵੀ ਇਹ ਵੀ ਗੱਲ ਕਰ ਲੈਣਾ ਕਿ ਉਹਨਾਂ ਦੇ ਇੱਕ ਨਹੀਂ ਕਹਿੰਦੇ ਤੇ ਕਿ ਈਗੋ ਦੀ ਲੜਾਈ ਆ, ਕਿ ਜੇਕਰ ਹੁਣ ਇੱਥੋਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਡਾਕਟਰ ਬਲਵੀਰ ਸਿੰਘ ਚੋਣ ਹਾਰਦੇ ਨੇ ਤਾਂ ਇੱਕ ਲੋਕਾਂ ਦੇ ਵਿੱਚ ਇਹ ਵੀ ਜਾਣਾ ਹੈ ਕਿ ਉਸ ਵੇਲੇ ਡਾਕਟਰ Dharamvir Gandhi ਹੋਰਾਂ ਨੇ ਜਿਹੜੀ ਹੈਗੀ ਆ ਇਸ ਤੋਂ ਸੀਟ ਕੱਢੀ ਸੀ ਜਿਸ ਵੇਲੇ ਪਾਰਟੀ ਸੱਤਾ ਦੇ ਵਿੱਚ ਵੀ ਨਹੀਂ ਸੀ। ਅੱਜ ਪਾਰਟੀ ਸੱਤਾ ਦੇ ਵਿੱਚ ਆ, ਉਸ ਤੋਂ ਬਾਅਦ ਵੀ ਡਾਕਟਰ ਬਲਵੀਰ ਸਿੰਘ ਹਾਰ ਗਏ। ਜੇਕਰ ਡਾਕਟਰ ਬਲਵੀਰ ਸਿੰਘ ਹਾਰਦੇ ਨੇ, ਹਾਲਾਂਕਿ ਇਹ ਆਉਣ ਵਾਲਾ ਸਮਾਂ ਦੱਸੂ, ਪਰ ਜੇਕਰ ਡਾਕਟਰ ਬਲਵੀਰ ਸਿੰਘ ਹਾਰਦੇ ਨੇ ਤਾਂ ਲੋਕਾਂ ਦੇ ਵਿੱਚ ਸੁਭਾਵਿਕ ਤੌਰ ਤੇ ਇਹ ਵੀ ਗੱਲ ਚੱਲੂਗੀ ਕਿ ਭਾਈ ਡਾਕਟਰ Dharamvir Gandhi ਜਿਹੜੇ ਆ ਉਹ ਜਿੱਤਦੇ ਨੇ, ਜਾਂ ਡਾਕਟਰ ਧਰਮਵੀਰ, ਹੋਰ ਵੀ ਬੜੀਆਂ ਗੱਲਾਂ ਜਿਹੜੀਆਂ ਚੱਲਣਗੀਆਂ। ਤਾਂ ਮਤਲਬ ਕਿਤੇ ਨਾ ਕਿਤੇ ਸੋਚਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਲਈ ਵੀ ਬਣੀਆਂ ਹੋਈਆਂ ਨੇ ਕਿ ਕਿਉਂਕਿ ਆਮ ਆਦਮੀ ਪਾਰਟੀ ਨੂੰ ਹੁਣ ਸੋਚਣ ਦੇ ਲਈ ਮਜਬੂਰ ਹੋਣਾ ਪੈਣਾ ਕਿ ਕਿਸ ਤਰ੍ਹਾਂ ਦੇ ਨਾਲ ਕੀਤਾ ਜਾਵੇ, ਕਿਸ ਤਰ੍ਹਾਂ ਦੇ ਨਾਲ ਜ਼ੋਰ ਅਜਮਾਇਸ਼ ਜਿਹੜੀ ਉਹ ਪਟਿਆਲਾ ਸੀਟ ਦੇ ਉੱਪਰ ਜਿਹੜੀ ਹੈਗੀ ਆ ਉਹ ਕੀਤੀ ਜਾਵੇ। ਹਾਲਾਂਕਿ ਜਿਵੇਂ ਆਪਾਂ ਜਲੰਧਰ ਦੀ ਜ਼ਿਮਨੀ ਚੋਣ ਚੋਣ ਦੀ ਗੱਲ ਕਰੀਏ ਤਾਂ ਜਿਸ ਜਦੋਂ ਸੁਸ਼ੀਲ ਰਿੰਕੂ ਜਿਹੜੇ ਆਉਂਦੇ ਨੇ ਤਾਂ ਉਦੋਂ ਆਮ ਆਦਮੀ ਪਾਰਟੀ ਚੋਣਾਂ ਜਿਹੜੀ ਹੈਗੀ ਜਿੱਤ ਜਾਂਦੀ ਆ ਆਸਾਨੀ ਨਾਲ। ਤਾਂ ਉਦੋਂ ਇਹ ਵੀ ਕਿਹਾ ਜਾਂਦਾ ਕਿ ਅਸੀਂ ਸੰਗਰੂਰ ਦੇ ਵਿੱਚ ਤਾਂ ਵਾਹ ਵਾਹ ਦੇ ਵਿੱਚ ਲੋਕਾਂ ਨੇ ਵੋਟਾਂ ਜਿਹੜੀਆਂ ਪਾਤੀਆਂ, ਆਮ ਆਦਮੀ ਪਾਰਟੀ ਹੁਣ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਐਕਸੈਪਟ ਕਰ ਲਿਆ। ਅਸਲ ਹੁਣ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਐਕਸੈਪਟ ਕੀਤਾ ਜਾਂ ਨਹੀਂ ਕੀਤਾ। ਜਲੰਧਰ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਾਨਵੇਂ ਦੇ ਬਾਨਵੇਂ ਐਮ ਐਲ ਏ ਜਿਹੜੀ ਹੈਗੀ ਆ, ਉਸ ਤੋਂ ਬਾਅਦ ਦਿੱਲੀ ਦੀ ਜੇਕਰ ਐਮ ਐਲ ਏ ਦੀ ਗੱਲ ਕਰੀਏ, ਦਿੱਲੀ ਦੇ ਮੰਤਰੀਆਂ ਦੀ ਗੱਲ ਕਰੀਏ ਦਿੱਲੀ, ਤਾਂ ਉਹ ਵੀ ਜਿਹੜੇ ਹੈਗਾ ਜਲੰਧਰ ਦੇ ਵਿੱਚ ਪੰਜਾਬ ਦੇ ਵਿੱਚ ਆਏ ਹੋਏ ਸੀ, ਕਿਉਂਕਿ ਉਦੋਂ ਇੱਕ ਸੀਟ ਦੀ ਲੜਾਈ ਸੀ। ਐਤਕੀ ਲੜਾਈ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੀ ਆ। ਐਤਕੀ ਪਤਾ ਲੱਗੂਗਾ ਜ਼ੋਰ ਬਠਿੰਡੇ ਲੱਗਦਾ, ਐਤਕੀ ਪਤਾ ਲੱਗੂਗਾ ਜ਼ੋਰ ਸੰਗਰੂਰ ਲੱਗਦਾ, ਐਤਕੀ ਪਤਾ ਲੱਗੂਗਾ ਜ਼ੋਰ ਪਟਿਆਲੇ ਲੱਗਦਾ ਕਿ ਕਿੱਥੇ ਲੱਗਦਾ। ਤਾਂ ਐਤਕੀ ਅਸਲ ਦੇ ਵਿੱਚ ਜੇ ਹਾਂ ਜਿਵੇਂ ਭਗਵੰਤ ਸਿੰਘ ਮਾਨ ਤੇਰਾਂ ਜ਼ੀਰੋ ਦਾ ਰਾਗ ਅਲਾਪਦੇ ਆਏ ਨੇ ਕਿ ਭਾਈ ਤੇਰਾਂ ਜ਼ੀਰੋ ਅਸੀਂ ਕਰਾਂਗੇ, ਨਹੀਂ ਕਹਿੰਦੇ ਚੰਡੀਗੜ੍ਹ ਵੀ ਸਾਡਾ ਚੌਦਾਂ ਜ਼ੀਰੋ ਕਰਾਂਗੇ। ਐਤਕੀ ਹੁਣ ਦੇਖਣਾ ਹੋਊਗਾ ਕਿ ਤੇਰਾਂ ਜ਼ੀਰੋ ਕਿਉਂ। ਹਾਲਾਂਕਿ ਇੱਕ ਦੋ ਚਾਰ ਸਟੇਜਾਂ ਤੋਂ ਬਾਅਦ ਹੁਣ ਤੇਰਾਂ ਜ਼ੀਰੋ ਵਾਲਾ ਅਲਾਪ ਆ ਜਿਹੜਾ ਭਗਵੰਤ ਸਿੰਘ ਮਾਨ ਦਾ, ਉਹ ਵੀ ਮੱਠਾ ਪੈ ਗਿਆ, ਉਹ ਵੀ ਕਿਤੇ ਨਾ ਕਿਤੇ ਨਜ਼ਰ ਨਹੀਂ ਆਉਂਦੇ, ਕਿਉਂਕਿ ਜਲੰਧਰ ਕਿਉਂਕਿ ਹੋ ਸਕਦਾ ਉਹ ਜਲੰਧਰ ਨੂੰ ਵੀ ਆਖਦੇ ਹੋਣ, ਜਦੋਂ ਜਲੰਧਰ ਤੋਂ ਸੁਸ਼ੀਲ ਰਿੰਕੂ ਜਾਂਦੇ ਨੇ, ਸ਼ੀਤਲ ਅੰਗੁਰਾਲ ਜਾਂਦੇ ਨੇ, ਬਹੁਤੇ ਕੌਂਸਲਰ ਜਿਹੜੇ ਹੈਗੇ ਉਹ ਵੀ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਸ਼ਾਇਦ ਉਹ ਵੀ ਚੀਜ਼ਾਂ ਕਿਤੇ ਨਾ ਕਿਤੇ ਮੱਧਮ ਪੈ ਗਈਆਂ। ਪਰ ਅਸਲ ਗੱਲ ਹੁਣ ਪਤਾ ਲੱਗੂ ਜਿਹੜੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਖੁਸ਼ਹਾਲ ਪੰਜਾਬ ਆ, ਜਿਹੜੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਆਮ ਲੋਕਾਂ ਦੀ ਪਾਰਟੀ ਆ, ਆਮ ਘਰਾਂ ਤੋਂ ਚੱਲੂਗੀ, ਹੁਣ ਪਤਾ ਲੱਗੂ ਕਿ ਆਮ ਲੋਕਾਂ ਨੇ ਕਿੰਨਾ ਕੁ ਐਕਸੈਪਟ ਕੀਤਾ ਆਮ ਆਦਮੀ ਪਾਰਟੀ ਨੂੰ।
ਹੁਣ ਪਤਾ ਲੱਗੂ ਕਿ ਆਮ ਲੋਕ ਚਾਹੁੰਦੇ ਨੇ ਆਮ ਆਦਮੀ ਪਾਰਟੀ ਨੂੰ, ਹੁਣ ਪਤਾ ਲੱਗੂ ਕਿ ਆਮ ਆਦਮੀ ਪਾਰਟੀ ਸੱਥਾਂ ਤੋਂ ਚੱਲਦੀ ਆ ਜਾਂ ਕਿੱਥੋਂ ਚੱਲਦੀ ਆ।
ਹੂੰ
ਅਸਲ ਗੱਲ ਤਾਂ ਹੁਣ ਪਤਾ ਲੱਗੂ ਕਿ ਵਾਕਿਆ ਦੇ ਵਿੱਚ ਜਿਹੜੀ ਮਾਨ ਸਾਹਿਬ ਤੇਰਾਂ ਜ਼ੀਰੋ ਦੀ ਗੱਲ ਕਰਦੇ ਆ ਉਹ ਸਪਸ਼ਟ ਹੋਊਗੀ, ਜਾਂ ਫਿਰ ਜਦੋਂ ਤੇਰਾਂ ਜ਼ੀਰੋ ਦੇ ਸਵਾਲ ਹੋਰਨਾਂ ਲੀਡਰਾਂ ਨੂੰ ਪੁੱਛੇ ਜਾਂਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਪੁੱਛ ਲਈਏ ਤਾਂ ਉਹ ਕਹਿੰਦੇ ਹਾਂ ਜੀ ਤੇਰਾਂ ਜ਼ੀਰੋ ਤਾਂ ਹੋਊਗੀ, ਪਰ ਤੇਰਾਂ ਸਾਡੇ ਵੱਲ ਜ਼ੀਰੋ ਉਹਨਾਂ ਵੱਲ।
ਹੂੰ ਹੂੰ
ਇਹੀ ਕਾਂਗਰਸ ਨੂੰ ਪੁੱਛ ਲਈਏ, ਕਾਂਗਰਸ ਕਹਿੰਦੀ ਹਾਂ ਜੀ ਤੇਰਾਂ ਜ਼ੀਰੋ ਤਾਂ ਹੋਊਗੀ, ਤੇਰਾਂ ਸਾਡੇ ਵੱਲ ਜ਼ੀਰੋ ਉਹਨਾਂ ਵੱਲ। ਹਾਲਾਂਕਿ ਤੇਰਾਂ ਜ਼ੀਰੋ ਹੋਣਾ ਤਾਂ ਇਹ ਤਾਂ ਬਹੁਤ ਵੱਡੀ ਗੱਲ ਆ, ਬਹੁਤ ਮਤਲਬ ਇੱਕ ਤਰਫਾ ਮੁਕਾਬਲਾ।
ਵੱਡੀ ਗੱਲ।
ਜੇ ਪੰਜਾਬ ਦੀ ਗੱਲ ਕਰੀਏ, ਇਹ ਇੱਕ ਤਰਫਾ ਮੁਕਾਬਲਾ ਕਦੇ ਵੀ ਨਹੀਂ ਹੋ ਸਕਦਾ।
ਅੱਛਾ ਬਾਈ, ਇੱਕ ਡਾਕਟਰ ਗਾਂਧੀ ਆਪਾਂ ਗੱਲ ਕਰ ਰਹੀ ਸੀ, ਅਖੀਰਲਾ ਜਿਹੜਾ ਮੇਰਾ ਸਵਾਲ ਇਹ ਹੈਗਾ ਵੀ ਜਿਵੇਂ ਡਾਕਟਰ ਗਾਂਧੀ ਕਾਂਗਰਸ 'ਚ ਆਏ ਨੇ, ਉਹ ਜਿਵੇਂ ਪੰਜਾਬ ਦੇ ਮਸਲੇ ਹੋਰ ਵੀ ਚੁੱਕਦੇ ਆ, ਚਾਹੇ ਪੋਸਤ ਦੀ ਖੇਤੀ ਨੂੰ ਲੈ ਕੇ, ਉਹ ਨਸ਼ਿਆਂ ਦੇ ਮਸਲੇ ਤੇ ਹੋਰ ਮਸਲੇ ਹੈਗੇ ਆ, ਕੀ ਗਾਂਧੀ ਦੇ ਆਉਣ ਨਾਲ ਜੇ ਉਹ ਖੜੇ ਵੀ ਹੁੰਦੇ ਆ, ਹੋਰ ਪੰਜਾਬ ਦੀਆਂ ਸੀਟਾਂ ਤੇ ਵੀ ਪ੍ਰਭਾਵ ਪਊਗਾ, ਕਾਂਗਰਸ ਦੇ ਵੱਲ ਬੜਤ ਵਧੂਗੀ?
ਹੂੰ ਨਹੀਂ, ਹੋਰ ਪੰਜਾਬ ਦੀਆਂ ਸੀਟਾਂ ਤੇ ਨਹੀਂ ਆਪਾਂ ਆਖ ਸਕਦੇ ਕਿ ਹੋਰ ਪੰਜਾਬ ਦੀਆਂ ਸੀਟਾਂ ਤੇ ਡਾਕਟਰ ਧਰਮਵੀਰ ਗਾਂਧੀ ਦਾ ਪ੍ਰਭਾਵ ਪੈ ਸਕਦਾ, ਕਿਉਂਕਿ ਜੇਕਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਧਰਮਵੀਰ ਗਾਂਧੀ ਨੂੰ ਜੇਕਰ ਪੂਰੇ ਪੰਜਾਬ ਪੱਧਰ ਦੇ ਲੀਡਰ ਦੇ ਤੌਰ ਤੇ ਮੰਨਿਆ ਜਾਵੇ ਕਿ ਪੰਜਾਬ ਧਰਮਵੀਰ ਗਾਂਧੀ ਐਡੇ ਕੱਦਾਵਰ ਲੀਡਰ ਨੇ। ਹਾਲਾਂਕਿ ਲੀਡਰ ਸਾਫ਼ ਸੁਥਰੇ ਨੇ, ਸਾਫ਼ ਛਵੀ ਵਾਲੇ ਜਿਹੜੇ ਹੈਗੇ ਲੀਡਰ ਨੇ, ਪਰ ਗੱਲ ਇੱਕ ਹੁੰਦੀ ਹੈ ਨਾ ਕਿ ਸ਼ਾਇਦ ਤੁਹਾਡਾ ਦਬਦਬਾ ਜਿਹੜਾ, ਅੱਜ ਮੈਂ ਪਟਿਆਲੇ ਦੀ ਗੱਲ ਕਰਾਂ ਤਾਂ ਪਟਿਆਲੇ ਦੇ ਵਿੱਚ ਜਿਵੇਂ ਤੁਹਾਡਾ ਏਰੀਆ ਹੁੰਦਾ, ਤੁਹਾਡਾ ਜਿਵੇਂ ਕਹਿੰਦੇ ਨੇ ਕਿ ਸਾਡਾ ਏਰੀਆ, ਜਿਵੇਂ ਇਹ ਨਹੀਂ ਹੁੰਦਾ ਕਿ ਸਾਡੇ ਗਲੀ ਮੁਹੱਲੇ ਦੇ ਵਿੱਚ ਸਾਡੀ ਚੱਲਦੀ ਹੈ ਕਿ ਯਾਰ ਆ ਵੀ ਮੈਨੂੰ ਜਾਣਦਾ, ਵੀ ਮੈਨੂੰ ਬੰਦਾ ਨਾ ਮਤਲਬ ਗਿਣ ਲੈਂਦਾ, ਉਂਗਲਾਂ ਤੇ ਗਿਣ ਲੈਂਦਾ ਵੀ ਵੋਟ ਮੈਨੂੰ ਆਈ, ਵੋਟ ਮੈਨੂੰ ਆਈ, ਵੋਟ ਮੈਨੂੰ, ਮਤਲਬ ਹੋਰ ਜਗ੍ਹਾ ਤੇ ਇਫੈਕਟ ਪਾ ਸਕਦੀ ਹੈ ਡਾਕਟਰ ਧਰਮਵੀਰ ਗਾਂਧੀ ਹੋਰਾਂ ਦਾ ਕਾਂਗਰਸ ਦੇ ਵਿੱਚ ਜਾਣਾ ਜਾਂ ਨਹੀਂ, ਇਹ ਚੀਜ਼ ਸ਼ਾਇਦ ਮੈਨੂੰ ਲੱਗਦਾ ਨਹੀਂ ਬਹੁਤ ਇਫੈਕਟ ਪਾਊ, ਕਿਉਂਕਿ ਜੇਕਰ ਇਹ ਚੀਜ਼ਾਂ ਇਫੈਕਟ ਪਾਉਂਦੀਆਂ ਹੁੰਦੀਆਂ ਤਾਂ ਜਦੋਂ ਡਾਕਟਰ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ ਤਾਂ ਉਦੋਂ ਫਿਰ ਧਰਮਵੀਰ ਗਾਂਧੀ ਨਾਲ ਨਾਲ ਜਿਹੜੀਆਂ ਹੋਰਨਾਂ ਸੀਟਾਂ ਨੇ ਉਹ ਵੀ ਆਮ ਆਦਮੀ ਪਾਰਟੀ ਨੂੰ ਆਉਣੀਆਂ ਸੀ ਸੁਭਾਵਿਕ ਤੌਰ ਤੇ। ਤੇ ਜੇਕਰ ਧਰਮਵੀਰ ਗਾਂਧੀ ਦੇ ਨਾਲ ਜਿਹੜਾ ਹੈਗਾ ਇਫੈਕਟ ਪਾਉਂਦਾ ਹੁੰਦਾ, ਜਦੋਂ ਧਰਮਵੀਰ ਗਾਂਧੀ ਆਪਣੀ ਨਵਾਂ ਪੰਜਾਬ ਪਾਰਟੀ ਬਣਾਉਂਦੇ ਨੇ ਤਾਂ ਧਰਮਵੀਰ ਗਾਂਧੀ ਇਕੱਲੀ ਇੱਕ ਸੀਟ ਤੇ ਨਹੀਂ, ਹੋਰਨਾਂ ਸੀਟਾਂ ਤੇ ਵੀ ਲੜ ਸਕਦੇ ਸੀ ਜਾਂ ਹੋਰਨਾਂ ਸੀਟਾਂ ਤੇ ਵੀ ਉਹ ਆਪਣੀ ਟੀਮ ਬਣਾ ਕੇ ਲੜ ਸਕਦੀ। ਤਾਂ ਹੋਰਨਾਂ ਸੀਟਾਂ ਦੀ ਜਿਹੜੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਹੋਰਨਾਂ ਸੀਟਾਂ ਤੇ ਇਫੈਕਟ ਧਰਮਵੀਰ ਗਾਂਧੀ ਜਿਹੜਾ ਹੈਗਾ ਪਾਉਣਗੇ। ਹਾਲਾਂਕਿ ਜਿਹੜੇ ਤੁਸੀਂ ਪੋਸਤ ਅਫੀਮ ਦੀ ਖੇਤੀ ਦੀ ਗੱਲ ਕਰਦੇ ਹੋ, ਕਰਦੇ ਰਹੇ ਨੇ ਉਹ ਪਿੱਛੇ ਜੇ ਜਿਹੜੇ ਹੈਗੇ ਨੇ ਉਹ ਹੋਰ ਵੀ ਲੀਡਰ ਜਿਹੜੇ ਬੜੇ ਨੇ ਉਹ ਇਹ ਪੋਸਟ ਅਫੀਮ ਦੀ ਖੇਤੀ ਦੀ ਗੱਲ ਕਰਦੇ ਨੇ। ਤਾਂ ਇਕੱਲੀ ਗੱਲ ਕਰਨਾ ਤੇ ਉਸ ਦੇ ਉੱਪਰ ਵਰਕ ਕਰਨਾ ਜੋ ਤੁਸੀਂ ਸੱਤਾ ਦੇ ਵਿੱਚ ਆਉਣੇ ਹੋ, ਇਹ ਵੱਖੋ ਵੱਖ ਜਿਹੜੀਆਂ ਨੇ ਵੱਖੋ ਵੱਖ ਗੱਲਾਂ ਨੇ। ਹੋਰਨਾਂ ਸੀਟਾਂ ਤੇ ਇਫੈਕਟ ਤਾਂ ਮੈਨੂੰ ਨਹੀਂ ਲੱਗਦਾ ਕਿ ਹੋਰਨਾਂ ਸੀਟਾਂ ਤੇ ਇਫੈਕਟ ਪਾਊ। ਹਾਂ, ਪਰ ਪਟਿਆਲਾ ਸੀਟ ਤੇ ਇਫੈਕਟ ਜਿਹੜਾ ਸੁਰਿੰਦਰ, ਪਟਿਆਲਾ ਸੀਟ ਤੇ ਇਫੈਕਟ ਬੜਾ ਵੱਡਾ ਪੈਣ ਵਾਲਾ, ਮਤਲਬ ਬਹੁਤ ਹਲਕੀ ਲੜਾਈ ਜਿਹੜੀ ਆ ਉਹ ਨਹੀਂ ਰਹਿਣ ਵਾਲੀ। ਲੜਾਈ ਹੁਣ ਦੀ ਗੱਲ ਕਰੀਏ ਤਾਂ ਲੜਾਈ ਤਿੰਨ ਕੋਣੀ ਆ। ਡਾਕਟਰ ਬਲਵੀਰ ਸਿੰਘ ਨੂੰ ਆਪਾਂ ਘੱਟ ਨਹੀਂ ਕਹਿ ਸਕਦੇ, ਧਰਮਵੀਰ ਗਾਂਧੀ ਨੂੰ ਕਦੇ ਵੀ ਘੱਟ ਨਹੀਂ ਕਹਿ ਸਕਦੇ ਕਿਉਂਕਿ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਮਹਾਰਾਣੀ ਪ੍ਰਨੀਤ ਕੌਰ ਨੂੰ ਘੱਟ ਨਹੀਂ ਕਿਹਾ ਜਾ ਸਕਦਾ ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਨੇ ਉਹ ਵੀ ਮੈਂਬਰ ਆਫ ਪਾਰਲੀਮੈਂਟ ਲੰਬੇ ਸਮੇਂ ਤੋਂ ਰਹੇ ਨੇ, ਲੰਬਾ ਸਮਾਂ ਦਬਦਬਾ ਰਿਹਾ। ਹੁਣ ਨਿਗਾਹ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਤੇ ਟਿਕੀਆਂ ਹੋਈਆਂ ਨੇ ਕਿ ਇਹ ਤਿੰਨ ਕੋਣਾ ਮੁਕਾਬਲਾ ਰਹੂਗਾ ਜਾਂ ਚਾਰ ਕੋਣਾ ਮੁਕਾਬਲਾ ਵੀ ਇਹ ਹੋ ਸਕਦਾ ਹੈ। ਜੀ।
ਧੰਨਵਾਦ। ਬੱਚਾ ਚਾਚਾ ਕਰ ਰਹੇ ਸੀ ਡਾਕਟਰ ਧਰਮਵੀਰ ਗਾਂਧੀ ਬਾਰੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ, ਲੋਕ ਕਿਹਦੀ ਕਿਸਮਤ ਨੂੰ ਚਮਕਾਉਣਗੇ। ਤੁਸੀਂ ਲਗਾਤਾਰ ਬਣੇ ਰਹੋ R M B television ਦੇ ਨਾਲ। ਧੰਨਵਾਦ।